ਫਰੈਂਡਸ, ਕਿੱਦਾਂ ਹੋ ਸਾਰੇ? ਠੀਕ ਠਾਕ ਹੋਵੋਗੇ? ਅੱਜ ਆਪਾਂ ਮੋਟਰ ਛੱਡੀ ਵੀ ਆ। ਇੱਧਰ ਫੀਟਰ ਵੀ ਚੱਲੀ ਜਾਂਦਾ ਆਪਣਾ ਉੱਧਰਲੇ ਪਾਸੇ। ਤੇ ਇੱਥੇ ਆਪਾਂ ਤੜਕੇ ਸੁਬਾਹ ਵੇ ਸੂਰਜ ਨਿਕਲੀ ਜਾਂਦਾ ਅਜੇ। ਖੜ੍ਹੇ ਹੋਈਏ, 7 ਵਜੇ, 6 ਕੁ ਵਜੇ, ਪਤਾ ਨਹੀਂ 6:15। ਤੇ ਮੁੜ ਕੇ ਲਾਵਾਂਗੇ, ਰੂੜੀ ਰਾੜੀ ਲਾਵਾਂਗੇ ਯਾਰ। ਪਾਣੀ ਚੱਲੀ ਜਾਂਦਾ ਆਪਣਾ ਵੀ। ਤੇ ਗੋਹਾ ਲਾਵਾਂਗੇ ਮੁੜ ਕੇ, ਆਵੇ ਰੇਹੜੀ ਪਈ ਆ। ਇੱਕ ਉਹ ਬੋਰ ਚੱਲੀ ਜਾਂਦਾ ਉੱਧਰ ਫੀਟਰ ਆਪਣਾ, ਤੇ ਇੱਧਰ ਆਪਣੀ ਮੋਟਰ ਚੱਲੀ ਜਾਂਦੀ, ਕਿਸੇ ਨੇ ਦਿੱਤੀ ਸੀਗੀ। ਤੇ ਹੁਣ ਆਪਾਂ ਮੁੜ ਕੇ ਲਾਵਾਂਗੇ ਗੋਹਾ। ਤੇ ਆਹ ਮੋਟਰਸਾਈਕਲ ਖੜ੍ਹਾ ਆਪਣਾ ਡੀਲੈਕਸ, ਤੇ ਝੋਨੇ ਨੂੰ ਪਾਣੀ ਲਾਈ ਜਾਂਦੀ ਸੀਗੀ, ਆਹ ਵੇਖ ਲਓ। ਤੇ ਆਪਣਾ ਪਹਿਲਾ ਬਲੌਗ ਆ ਇਹ, ਪਹਿਲਾ ਬਲੌਗ ਆ ਆਪਣਾ। ਤੇ ਜੀ ਮਿੱਤਰੋ, ਆਪਾਂ ਲਾਹੁਣ ਲੱਗ ਗਏ ਗੋਹਾ, ਕਹੀ ਚੱਕ ਲਈ ਆ ਤੇ ਲਾਹੁਣ ਲੱਗ ਗਏ ਹੁਣ ਆਪਾਂ। ਰੇੜੀ ਕਰਤੀ ਆ, ਲਾਹ ਤੀ ਪਿੱਛੋਂ, ਲਾਹੁਣ ਲੱਗੇ ਹੁਣ ਆਪਾਂ। ਹੁਣ ਇਹਨੂੰ ਲਾਹ ਦਾਂਗੇ ਆਪਾਂ। ਆਪਾਂ ਨਿਬੇੜਤਾ ਕੰਮ ਰੂੜੀ ਦਾ। ਹੁਣ ਵੇਹਣੇ ਆ ਤੇ ਮੰਜੇ ਦਾ ਵਿਊ ਦਿਖਾਉਣਾ ਤੁਹਾਨੂੰ ਮੈਂ ਜਾ ਕੇ। ਆਹ ਦੇਖੋ ਮਿੱਤਰੋ, ਤੇ ਮੰਜੇ ਦਾ ਵਿਊ, ਇੱਥੇ ਮੰਜਾ ਡਾਹਿਆ, ਮੋਟਰ ਚੱਲੀ ਜਾਂਦੀ ਹੈ। ਸੱਪ ਵੀ ਸੀਗਾ ਇੱਥੇ ਹੁਣੀ ਪਿਆੜ ਦੇ ਵਿੱਚ, ਇੱਥੇ ਖੜ੍ਹਾ। ਇੱਥੇ ਹੁਣੀ ਜਾਂਦਾ ਪਿਆ, ਮੇਰੇ ਅੱਗੇ ਅੱਗੇ ਆਉਂਦਾ ਪਿਆ ਸੀਗਾ। ਮੈਨੂੰ ਵੇਖ ਕੇ ਡਰਦਾ ਡਰਦਾ ਉਹ ਭੱਜ ਗਿਆ। ਇੱਥੇ ਜੇ ਖੜ੍ਹਾ ਹੋਣਾ। ਇੱਧਰ ਮੋਟਰ ਛੁਡਾ ਤੀ ਅੱਜ ਭਰਾ, ਵਧੀਆ ਕੀਤਾ, ਟਾਈਮ ਨਾਲ ਲੱਗ ਜੂਗਾ। ਇੱਥੇ ਹੀ ਹੁੰਨਾ, ਅਗਲੇ ਸਾਲ ਵੀ ਇੱਥੇ ਹੀ ਸੀਗਾ, ਇੱਥੇ ਹੀ ਮੰਜਾ ਡਾਹਿਆ ਸੀਗਾ। ਮੀਂਹ ਮੂੰਹ ਤਾਂ ਪਿਆ ਨਹੀਂ, ਇੱਕ ਹੀ ਮੀਂਹ ਪਿਆ ਸੀਗਾ 2024 'ਚ। ਤੇ ਇੱਥੇ ਚੱਲੀ ਜਾਂਦਾ ਕੰਮ ਆਪਣਾ, ਕਹੀ ਪਈ ਹੈ ਕੋਲੇ, ਲਾਈ ਜਾਂਦੇ ਆ। ਫੀਟਰ ਦਿਖਾਉਣੇ ਹੁਣ ਤੁਹਾਨੂੰ। ਫੀਟਰ ਚੱਲੀ ਜਾਂਦਾ, ਇੱਥੇ ਪਾਣੀ ਚੱਲੀ ਜਾਂਦਾ ਆਪਣਾ ਨੱਕੇ ਕੋਲੇ। ਇੱਥੇ ਆਵਾਜ਼ ਹੀ ਨਹੀਂ ਸੁਣਨੀ, ਇੱਥੇ ਆਵਾਜ਼ ਬਹੁਤ ਹੈ, ਫੀਟਰ ਦੀ ਆਵਾਜ਼ ਨਹੀਂ ਸੁਣਨੀ।